ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਲਗਾਤਾਰ جاری ਹੈ ਬੀਤੇ ਦਿਨੀ ਮੌਸਮ ਦੇ ਮિજાਜ 'ਚ ਥੋੜੀ ਜਿਹੀ ਤਬਦੀਲੀ ਆਈ ਹੈ ਪੰਜਾਬੀਆਂ ਨੂੰ ਗਰਮੀ ਤੋਂ ਥੋੜੀ ਜਿਹੀ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ ਵੱਖ-ਵੱਖ ਥਾਵਾਂ ਦੇ ਉੱਤੇ ਬੂੰਦਬਾਰੀ ਦੀਆਂ ਖਬਰਾਂ ਵੀ ਆਈਆਂ ਪਰ ਬੀਤੇ ਦਿਨੀ ਜਿਹੜਾ ਨਾਬਾ ਦੇ ਪਿੰਡ ਤੂਹੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋਈ ਜਿਸ ਦੇ ਵਿੱਚ ਪਿੰਡ ਦੀਆਂ ਬੀਬੀਆਂ ਪੁਰਾਣੇ ਰੀਤੀ ਰਿਵਾਜਾਂ ਦੇ ਨਾਲ ਗੁੱਡੀ ਫੂਕਦੀਆਂ ਹੋਈਆਂ ਦਿਖਾਈ ਦਿੱਤੀਆਂ ਪੁਰਾਣੇ ਸਮੇਂ ਦੇ ਵਿੱਚ ਇਹ ਮੰਨਤਾ ਸੀ ਕਿ ਜੇਕਰ ਪਿੰਡ ਦੇ ਵਿੱਚ ਮੀਂਹ ਨਾ ਪਵੇ ਤਾਂ ਗੁੱਡੀਆਂ ਫੂਕੀਆਂ ਜਾਂਦੀਆਂ ਸੀ ਤੇ ਬੀਬੀਆਂ ਨੇ ਹੂ ਬਹੂ ਪੁਰਾਣੇ ਰੀਤੀ ਰਿਵਾਜਾਂ ਦੇ ਨਾਲ ਗੁੱਡੀ ਫੂਕੀ ਜਿਸ ਤੋਂ ਬਾਅਦ ਗੌਰਤਲਾ ਬਹਿ ਕਿ ਉਸ ਪਿੰਡ ਦੇ ਵਿੱਚ ਮੀਂਹ ਵੀ ਪਿਆ ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਵੀ ਦੇਖਣ ਨੂੰ ਮਿਲੀ ਹੈ ਇਸ ਬਾਬਤ ਗੱਲਬਾਤ ਕਰਦੇ ਆ ਪਿੰਡ ਵਾਸੀਆਂ ਦਾ ਕੀ ਕੁਛ ਔਰ ਸੁਣਦੇ ਆ ਇਹ ਗੁੱਡੀ ਤਾਂ ਫੁੱਕੀ ਆ ਭਾਈ ਪਿਛਲੇ ਦਿਨਾਂ ਤੋਂ ਬਹੁਤ ਗਰਮੀ ਸੀਗੀ ਜਿਆਦਾ ਨਹੀਂ ਪਸ਼ੂ ਪੰਛੀ ਕਿਸਾਨ ਵੀ ਭੈਣ ਭਾਈ ਸਭ ਦੁਖੀ ਸੀਗੇ ਮੀਤੇ ਨਾ ਪੈਣ ਕਰਨ ਮਾਈਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ ਤੇ ਆਪਣਾ ਪੈਸਾ ਟੁੱਕਰ ਆਟਾ ਮਿੱਠਾ ਸਾਰ ਕੁਝ ਇਕੱਠਾ ਕਰਕੇ ਫਿਰ ਆਪਣੇ ਗੁਲਗੁਲੇ ਪਕਾਏ ਪੁੰਨਦਾਨ ਕਰਿਆ ਪੁੰਨਦਾਨ ਕਰਨ ਕਰਕੇ ਗੁੱਡੀ ਫੁੱਕੀ ਫਿਰ ਗੁੱਡੀ ਫੁੱਕੀ ਤੋਂ ਬਾਅਦ ਇੰਦਰ ਦੇਵਤਾ ਖੁਸ਼ ਹੋ ਗਿਆ ਤੇ ਮੀ ਪੈ ਗਿਆ ਰਹਿਤ ਮਿਲ ਗਈ ਕੁਸ ਕਿਸਾਨਾਂ ਨੂੰ ਵੀ ਰਹਿਤ ਮਿਲ ਗਈ ਜੀ ਜੰਤਰਾਂ ਨੂੰ ਵੀ ਰਹਿਤ ਮਿਲ ਗਈ ਸਭ ਦਾ ਭਲਾ ਹੋ ਗਿਆ ਤੇ ਬੀਬੀਆਂ ਵੀ ਖੁਸ਼ ਹੋ ਗਈਆਂ ਵੀ ਸਾਡੀ ਮਿੰਤ ਦਾ ਪਰਾਲਾ ਵੀ ਸਾਡੇ ਪੱਲੇ ਪੈ ਗਿਆ ਹਾਂ ਬਹਾਨੇ ਸਿਰ ਇਕੱਠੀਆਂ ਵੀ ਹੋ ਗਈਆਂ ਨਾਲੇ ਆਪਣਾ ਇੱਕ ਦੂਜੇ ਨਾਲ ਮਿਲ ਵੀ ਪਈਆਂ ਸਾਰੀਆਂ ਜੀ ਤੇ ਇਕੱਠੀਆਂ ਹੋ ਕੇ ਸਾਰਿਆਂ ਨੇ ਬੜੇ ਸਰ ਦਾ ਨਾਲ ਲੰਗਰ ਤਿਆਰ ਕਰਿਆ ਸਾਰਾ ਕੁਝ ਇਹਨਾਂ ਨੇ ਤਿਆਰ ਕਰਕੇ ਸਵੇਰ ਤੋਂ 11 ਵਜੇ ਤੋਂ ਲੈ ਕੇ ਤੋਂ ਬਾਅਦ ਚ ਫਿਰ ਸਾਰਾ ਇਹ ਵਰਤਾਇਆ ਉਡੀ ਫੂਕ ਕੇ ਜੀ ਪਰਮਾਤਮਾ ਪਰਮਾਤਮਾ ਅੱਗੇ ਉਸ ਕਰਾਨਾ ਕਰਨ ਜਿਹੜਾ ਬੀਬੀਆਂ ਨੇ ਉਪਰਾਲਾ ਕੀਤਾ ਜੀ ਤੇ ਬਹੁਤ ਵਧੀਆ ਸੁਣ ਲਈ ਪਰਮਾਤਮਾ ਨੇ ਮੀਂਹ ਪੈ ਗਿਆ ਇੰਦਰ ਦੇਵਤਾ ਖੁਸ਼ ਹੋ ਗਿਆ ਜੀ ਤਾਂ ਵਧੀਆ ਕੰਮ ਹੋਇਆ ਪਰਮਾਤਮਾ ਨੇ ਲੋਕਾਂ ਨੇ ਸੁਣਨੀ ਲੋਕਾਂ ਨੇ ਦਾਨ ਪੁੰਨ ਵੀ ਬਹੁਤ ਕਰਨੇ ਜੱਗ ਬਹੁਤ ਕਰਨੇ ਛਵੀਲਾਂ ਬਹੁਤ ਲਗਾਈਆਂ ਨੇ ਪਰ ਭਗਵਾਨ ਪਰਮਾਤਮਾ ਨੇ ਦੇਰ ਨਾਲ ਸੁਣੀ ਹੈ ਬਹੁਤ ਬੁਰਾ ਹਾਲ ਸੀ ਲੋਕਾਂ ਦਾ ਜੀਵ ਜੰਤੂਆਂ ਦਾ ਪੰਛੀਆਂ ਦਾ ਸਾਰਾ ਕਿਸਾਨਾਂ ਦਾ ਬੁਰਾ ਹਾਲ ਸੀ ਪਾਣੀ ਤੁਰਦਾ ਨਹੀਂ ਸੀ ਜਿਹੜੀ ਜਿੜੀ ਲਾਉਣ ਤੋਂ ਮੱਛੀ ਜਾਂਦੀ ਸੀ ਤੋਂ ਭਗਵਾਨ ਦੇ ਹੁਣ ਕਿਰਪਾ ਹੋਈ ਹੈ ਰਾਤ ਦਾ بارش ਹੋ ਰਹੀ ਹੈ ਅਸੀਂ ਵੀ ਖੇਤਾਂ ਚੱਲਿਆ ਇੰਜੋਏ ਕਰਨ ਵੀ ਚਲੋ ਨਾਲੇ ਠੰਡ ਹੋਈ ਹੋਈ ਹੈ ਨਾਲੇ ਖੇਤ ਗੇੜਾ ਮਾਰੇ ਆਉਣੇ ਜੀ ਗੱਲ ਇਸ ਤਰ੍ਹਾਂ ਜੀ 6 ਮਹੀਨੇ ਤੋਂ ਕੰਟੀਨਿਊਸਲੀ بارش ਨਹੀਂ ਹੋਈ ਜੀ ਇੰਨੀ ਜ਼ਿਆਦਾ ਤਪਸ਼ ਪੈ ਰਹੀ ਸੀ ਮੀਨਿੰਗ ਜਿੰਨਾ ਮੁਸ਼ਕਲ ਹੋਇਆ ਵੈਸੀ ਜੀ ਉਧਰ ਇਲੈਕਟ੍ਰਿਸਿਟੀ ਦਾ ਜਿਹੜਾ ਹੈ ਬਲੈਕਆਊਟ ਹੋ ਰਿਹਾ ਸੀ ਜੀ ਜੇ ਅੱਜ ਦੀ بارش ਇਹ ਨਾ ਪੈਂਦੀ ਤਾਂ ਮੀਨਿੰਗ ਉਹਨਾਂ ਲਈ ਪੰਜ ਚਾਰ ਦਿਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋਣੀ ਸੀ ਇਹਦੇ ਨਾਲ ਜਿਹੜੇ ਕਿਸਾਨਾਂ ਨੂੰ ਬੜੀ ਰਾਹਤ ਮਿਲੀ ਹੈ ਜਿਰੀ ਦਾ ਸੀਜ਼ਨ ਸਟਾਰਟ ਹੋ ਗਿਆ ਜੀ ਇਹਦੇ ਵਿੱਚ ਬਹੁਤ ਜ਼ਿਆਦਾ ਅਦਰਵਾਈਜ਼ ਬੜੀ ਦਿੱਕਤ ਵਾਲੀ ਗੱਲ ਸੀ ਇੰਨੀ ਗਰਮੀ ਦੇਖੋ ਮੈਂ ਤਾਂ ਆਪਣੀ ਲਾਈਫ 'ਚ ਨਹੀਂ ਦੇਖੀ ਹੈ ਜੀ ਪਿਛਲੇ 2-3 ਸਾਲਾਂ ਤੋਂ ਵੀ ਲਗਾਤਾਰ ਜੂਨ ਸਟਾਰਟ ਹੁੰਦੇ ਸਾਰੇ ਮੀਂਹ ਵਾਰਿਸ਼ ਸਟਾਰਟ ਹੋ ਜਾਂਦੀ ਸੀ ਪਰ ਇਸ ਸਾਲ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ ਪ੍ਰਮਾਤਮਾ ਨੇ ਜਿਹੜੀ ਕਿ ਮਿਹਰ ਕਰੀ ਹੈ ਦੇਖੋ ਕਿਸਾਨ ਭਾਈਚਾਰੇ ਤੇ ਮਿਹਰ ਕਰੀ ਹੈ ਵੀ ਉਹਦੇ ਨਾਲ ਜਿਹੜਾ ਜੀਰੀ ਦਾ ਸੀਜ਼ਨ ਸਟਾਰਟ ਹੋ ਰਿਹਾ ਤਾਂ ਨਾਲ ਦੀ ਨਾਲ ਹੀ ਵਾਰਿਸ਼ ਸਟਾਰਟ ਹੋ ਗਈ ਸੀ सब लाइफ बहुत ज़्यादा डिस्ट्रॉयड थी ठीक है और बहुत ज़्यादा बारिश की जरूरत थी और बारिश देख के आज हमें लगा कि आज तो हम जरूर सैर के जाएंगे, ऐसा इन्जॉय करेंगे आज के वेदर को अदरवाइज हर रोज़ जब भी हम आते थे बहुत गर्मी लगती थी लेकिन आज बच्चों को भी था कि हमने ज़रूर जाना है नहीं कर रहे थे बट वो वाला इन्जॉय नहीं था जो आज अच्छा लग रहा है बारिश ने ठंड करती फसल भी बचाव हो गया ਬਹੁਤ ਜਿਆਦਾ ਗਰਮੀ ਪਈ ਆ ਜੀ ਇਸ ਕੀ ਇਹਦਾ ਬਹੁਤ ਫਾਇਦਾ ਹੋ ਗਿਆ ਜੀ ਹਾਂ ਜੀ ਕਰੋ ਨਿਕਲੇ ਨਹੀਂ ਜਾਂਦਾ ਸੀ ਜੀ ਇੰਨੀ ਤਤੀ ਹਵਾ ਚੱਲ ਰਹੀ ਸੀ ਬਹੁਤ ਜਿਆਦਾ ਹਾਂ ਜੀ ਹੁਣ ਠੰਡ ਹੋ ਗਈ ਜੀ ਜੀਰੀ ਦੀ ਫਸਲ ਨੂੰ ਬਹੁਤ ਫਾਇਦਾ ਹੈ ਜੀ ਹਾਂ ਜੀ ਕਿੰਨਾ ਹੁਣ ਜੀਰੀਆਂ ਤੱਕ ਜਾਣਗੇ ਆ